ਦੇਖੋ ਪੰਜਾਬ ਸਰਕਾਰ ਅੱਜ ਦੀ ਤਰੀਕ ਦੇ ਵਿੱਚ ਖੈਰੇ ਦੇ ਨਾਲ ਬਹੁਤ ਜ਼ਿਆਦਾ ਨਜਾਇਜ਼ ਕਰ ਰਹੀ ਹੈ ਸਰਦਾਰ ਸੁਖਪਾਲ ਸਿੰਘ ਖੈਰਾ ਨੂੰ ਜਮਾਂਤ ਮਿਲਨ ਤੇ ਮੁੱਢ ਝੂਠੇ ਕੇਸ ਪਾ ਕੇ ਗ੍ਰਿਫਤਾਰ ਕਰਨਾ ਵਿਧਮੰਦ ਭਾਗ ਹੈ ਇਹ ਗ੍ਰਿਫਤਾਰੀ ਸਾਬਤ ਕਰਦੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਇਸ਼ਾਰਿਆਂ ਤੇ ਹੱਕ ਸੱਚ ਲਈ ਉੱਠਣ ਵਾਲੀ ਹਰੇਕ ਆਵਾਜ਼ ਨੂੰ ਦਬਾਉਣਾ ਚਾਹੁੰਦੇ ਹਨ ਇਹ ਵਿਚਾਰਾਂ ਦਾ ਪ੍ਰਗਟਾਵਾ ਸਾਬਕਾ ਮੁੱਖ ਮੰਤਰੀ ਚალਨਜੀਤ ਸਿੰਘ ਚੰਨੀ ਨੇ ਕੀਤਾ ਉਹਨਾਂ ਦੇਖੋ ਪੰਜਾਬ ਸਰਕਾਰ ਅੱਜ ਦੀ ਤਰੀਕ ਦੇ ਵਿੱਚ ਖੈਰੇ ਦੇ ਨਾਲ ਬਹੁਤ ਜ਼ਿਆਦਾ ਨਜਾਇਜ਼ ਕਰ ਰਹੀ ਹੈ ਖੈਰੇ ਤੇ ਬਿਨਾ ਮਤਲਬ ਦੇ ਇਸ ਕਰਕੇ ਕਿ ਉਹ ਸਰਕਾਰ ਦੀਆਂ ناکامیਆਂ ਦੇ ਖਿਲਾਫ ਬੋਲਦਾ ਹੈ ਇਹਨਾਂ ਨੇ ਪਹਿਲਾਂ ਪਰਚਾ ਕੀਤਾ ਫਿਰ ਉਹਦੀ ਜ਼ਮਾਨਤ ਨਹੀਂ ਹੋਣ ਦਿੱਤੀ ਅੱਜ ਹਾਈ ਕੋਰਟ ਵੱਲੋਂ ਜ਼ਮਾਨਤ ਮਿਲੀ ਹੈ ਤੇ ਇਹਨਾਂ ਨੇ ਇੱਕ ਹੋਰ ਪਰਚਾ ਪਾ ਕੇ ਉਹਨੂੰ ਫੇਰ ਉੱਥੀ ਰੱਖ ਲਿਆ ਇਹ ਜਿਹੜਾ ਲੋਕਤਾਂਤਰ ਦੇ ਵਿੱਚ ਕੰਮ ਹੈ ਪੰਜਾਬ 'ਚ ਅੱਗੇ ਕਦੇ ਦੇਖਣ ਨੂੰ ਮਿਲਿਆ ਨਹੀਂ ਇਸ ਤਰ੍ਹਾਂ ਬਹੁਤ ਹੀ ਗਲਤ ਤਰੀਕੇ ਦੇ ਨਾਲ ਉਹਦੇ ਨਾਲ ਧੱਕਾ ਕੀਤਾ ਜਾ ਰਿਹਾ ਜਦ ਇਹਨਾਂ ਨੂੰ ਈਡੀ ਸੰਮਣਾਉਂਦੇ ਹਨ ਆਪਣੀ ਇੱਕ ਵੀਡੀਓ ਸੰਦੇਸ਼ ਜਾਰੀ ਕਰਕੇ ਕਿ ਆ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਕੇਂਦਰ ਸਰਕਾਰ ਤੇ ਭਾਜਪਾ ਦੀ ਇਸ ਵੱਲੋਂ ਆਲੋਚਨਾ ਕਰਦੀ ਹੈ ਕਿ ਉਹ ਵਿਰੋਧੀ ਆਵਾਜ਼ਾਂ ਨੂੰ ਧੱਕੇ ਨਾਲ ਦਬਾ ਰਹੇ ਹਨ ਪਰ انہੀ ਕਦਮਾਂ ਤੇ ਉਹ ਪੰਜਾਬ ਵਿੱਚ ਖੁਦ ਚੱਲ ਰਹੇ ਹਨ ਉਹਨਾਂ ਯਾਦ ਰੱਖਣਾ ਚਾਹੁੰਦੇ ਨੇ ਕਿ ਹੱਥਾਂ ਦੀਆਂ ਦਿੱਤੀਆਂ ਹੋਈਆਂ ਮੂੰਹ ਨਾਲ ਖੋਲਣੀਆਂ ਪੈਣੀਆਂ ਹਨ ਪੰਜਾਬੀ ਇਸ ਘਟਿਆ ਸਿਆਸਤ ਦਾ ਮੂੰਹ ਤੋੜ ਜਵਾਬ ਦੇਣਗੇ ਅਸੀਂ ਹਰ ਤਰ੍ਹਾਂ ਨਾਲ ਸਰਦਾਰ ਸਖਪਾਲ ਸਿੰਘ ਖੈਰਾ ਨਾਲ ਖੜੇ ਹਾਂ ਇਹ ਗੱਲਬਾਤ ਦੌਰਾਨ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਆਖਿਆ ਉਹਨਾਂ ਕਿਹਾ ਕਿ ਇਹ ਧੱਕੇਸ਼ਾਹੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਉਹਦੇ ਨਾਲ ਧੱਕਾ ਕੀਤਾ ਜਾ ਰਿਹਾ ਜਦ ਇਹਨਾਂ ਨੂੰ ਈਡੇ ਸੱਮਣ ਆਉਂਦੇ ਆ ਪਹਿਲਾਂ ਇਹ ਕਹਿੰਦੇ ਆ ਕਿ ਜੀ ਜੇ ਤੁਹਾਨੂੰ ਬਿਜੀਲੈਂਸ ਬਣਾਉਂਦੀ ਹੈ ਤੁਸੀਂ ਜਾਓ ਜੇ ਤੁਸੀਂ ਸੱਚੇ ਹੈ ਤਾਂ ਆਪਣਾ ਪੇਸ਼ ਕਰੋ ਪੰਜਾਬੀਆਂ ਨੂੰ ਇਸ ਤਰ੍ਹਾਂ ਠੋਕੀ ਜਾਂਦੇ ਆ ਲੇਕਿਨ ਜਦ ਇਹਨਾਂ ਨੂੰ ਈਡੀ ਦੇ ਸਾਹਮਣੇ ਆਉਂਦੇ ਆ ਫਿਰ ਕਹਿੰਦੇ ਸਾਡੇ ਨਾਲ ਧੱਕਾ ਕਰਦੇ ਆ ਮੈਂ ਸੱਚਾ ਹੈ ਮੈਂ ਕਟੜ ਇਮਾਨਦਾਰ ਹੈ ਭਾਈ ਤੂੰ ਕਟੜ ਇਮਾਨਦਾਰ ਹੈ ਜਾ ਕੇ ਪੇਸ਼ ਹੋ ਕੇ ਦੱਸ ਦੇ ਲੇਕਿਨ ਇਹ ਕਹਿੰਦੇ ਵੀ ਕਿਸੇ ਦੇ ਘਰ ਅੱਗ ਲੱਗੀ ਤਾਂ ਬਸੰਤਰ ਸਾਡੇ ਘਰ ਲੱਗੀ ਤਾਂ ਅੱਗ ਹੈ ਇਸ ਕਰਕੇ ਇਹ ਜਿਹੜੀ ਦੂਰੀ ਨੀਤੀ ਹੈ ਇਹ ਬਿਲਕੁਲ ਗਲਤ ਹੈ ਅਰ ਖਾਸ ਤੌਰ ਤੇ ਇਸ ਤਰੀਕੇ ਦੇ ਨਾਲ ਹਰ ਪੰਜਾਬੀ ਨੂੰ ਚੱਕ ਕੇ ਅੰਦਰ ਕਰ ਦੇਣਾ ਹਰੇਕ ਨੂੰ ਵਿਜੀਲੈਂਸ ਚ ਬੁਲਾ ਲੈਣਾ ਇਹ ਜਿਹੜਾ ਦਬਾਅ ਦੀ ਨੀਤੀ ਹੈ ਪੰਜਾਬ ਨਾ ਕਦੇ ਦਬਿਆ ਨਾ ਹੀ ਕਦੇ ਦਬੇਗਾ ਪਰ ਜਿਸ ਤਰ੍ਹਾਂ ਇਹ ਦੇਖਿਆ ਹ ਹ ਤੱਕ ਪਰ ਤੁਹਾਨੂੰ ਲੱਗਦਾ ਕੀ ਹੈ ਵੀ ਪਹਿਲਾਂ ਪੰਜਾਬ ਚ ਆ ਕੇ ਉਸ ਤੋਂ ਬਾਅਦ ਹੁਣ ਵੀ ਦੇਖੋ ਮੈਂ ਕੇਜਰੀਵਾਲ ਜੀ ਨੂੰ ਅੱਜ ਵੀ ਸੁਣਿਆ ਉਹ ਕਹਿੰਦੇ ਜੀ ਮੈਨੂੰ ਉੱਥੇ ਬੁਲਾ ਕੇ ਫੜਨਾ ਚਾਹੁੰਦੇ ਆ ਜੇ ਤੇ ਤੁਹਾਨੂੰ ਉਹਨਾਂ ਨੇ ਫੜਨਾ ਹੋਵੇ ਉਹ ਦੇਸ਼ ਦੀ ਸਰਕਾਰ ਹੈ ਦੇਸ਼ ਦੇ ਵਿੱਚ ਦੇਸ਼ ਦੀਆਂ ਏਜੰਸੀਆਂ ਉਹ ਕਿਤੇ ਵੀ ਫੜ ਸਕਦੀਆਂ ਤੁਸੀਂ ਆਪਣਾ ਪੱਖ ਹੈ ਜਿਹੜਾ ਉਹਨੂੰ ਜਾ ਕੇ ਉੱਥੇ ਪੇਸ਼ਤਾ ਕਰੋ ਕਿ ਜੀ ਤੁਸੀਂ ਮੇਰੇ ਦੇ ਝੂਠਾ ਕਰ ਰਹੇ ਹੋ ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਵੀ ਸ਼ਰਾਬ ਦਾ ਘੁਟਾਲਾ ਕੋਈ ਛੋਟਾ ਨਹੀਂ ਹੋਇਆ ਹਜ਼ਾਰਾਂ ਕਰੋੜ ਰੁਪਈਆ ਇਹ ਹੜੱਪ ਗਏ ਔਰ ਜਿਸ ਦਿਨ ਉਹ ਉਹਦਾ ਸਾਫ ਹੋਣਾ ਉਸ ਦਿਨਾਂ ਨੇ ਫੇਰ ਭਜਣਾ ਪੰਜਾਬ ਨੂੰ ਦੋਵੇਂ ਹੱਤਿਆਂ ਚ ਲੁੱਟਿਆ ਜਾ ਰਿਹਾ ਹੈ ਜਿਹੜਾ ਕਿ ਪੰਜਾਬ ਦੇ ਲੋਕ ਬਖਸ਼ਣਗੇ